ਨਮਸਕਾਰ, ਸਤਿ ਸ਼੍ਰੀ ਅਕਾਲ, ਮਰਹਬਾ। ਸੋ ਇੱਕ ਵਾਰੀ ਫੋਰ ਥਰਡ ਡੇ, ਜੀ ਹਾਂ, ਗਮਸਾ ਐਕਸਪੋ ਨਾਈਨਥ ਐਕਸਪੋ ਦੇ ਥਰਡ ਡੇ 'ਚ ਪਹੁੰਚ ਚੁੱਕੀ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ Arora International ਦੇ ਸਟਾਲ ਤੋਂ, ਜਿੱਥੇ ਕਿ double system, double head, fully high speed flat knitting machine ਤੇ ਫੋਕਸ ਕਰ ਰਹੇ ਨੇ ਇਸ ਟਾਈਮ। ਸੋ ਲਾਈਵ ਤਸਵੀਰਾਂ 'ਚ ਜਾਣਦੇ ਹਾਂ, ਦੇਖਦੇ ਹਾਂ, ਗੱਲਬਾਤ ਕਰਦੇ ਹਾਂ ਕਿ ਇਸ ਵਾਰੀ ਤੀਸਰੇ ਦਿਨ ਤੱਕ ਪਹੁੰਚਦੇ ਪਹੁੰਚਦੇ ਕਿੱਦਾਂ ਦਾ ਅ, ਜਿਹੜਾ ਹੈਗਾ ਇੱਕ ਔਰਾ ਰਿਹਾ। ਸਰ ਨਮਸਕਾਰ।
ਨਮਸਕਾਰ।
ਅ, ਇੰਦਰ ਜੀ, ਤੀਸਰੇ ਦਿਨ ਚ ਪਹੁੰਚ ਚੁੱਕੀ ਹੈ ਐਗਜ਼ੀਬਿਸ਼ਨ, ਜੋ ਟੈਕਨੋਲੋਜੀ ਨੂੰ ਲੈ ਕੇ ਡਿਸਪਲੇ ਕੀਤਾ ਗਿਆ, ਲੋਕਾਂ ਵੱਲੋਂ ਅ, ਕੀ ਕਿੱਦਾਂ ਦੇ ਰੁਝਾਨ ਰਹੇ?
ਹਾਂਜੀ ਹਾਂਜੀ। ਕਸਟਮਰ ਸਰ ਰੁਝਾਨ ਮਸ਼ੀਨਰੀ ਵੱਲ ਬਹੁਤ ਅੱਛਾ ਹੈ ਜੀ।
ਜੀ।
ਇਸ ਸਾਲ ਮਸ਼ੀਨਰੀ ਬਾਏ ਕਰਨ ਦਾ ਕਸਟਮਰ ਦਾ ਪਲਾਨ ਬਹੁਤ ਅੱਛਾ ਹੈ। ਗਮਸਾ ਦੇ ਜਿਹੜੇ ਪਲੇਟਫਾਰਮ ਤੇ ਅਸੀਂ ਹੈਗੇ ਆ, ਅੱਜ ਦੀ ਡੇਟ 'ਚ ਗਮਸਾ ਨੇ ਸਾਨੂੰ ਬਹੁਤ ਕੁਝ ਦਿੱਤਾ ਹੈ ਕਿ ਕਸਟਮਰ ਦਾ ਫੁੱਟਫਾਲ ਬਹੁਤ ਅੱਛਾ ਹੈ ਜੀ। ਕਸਟਮਰ ਦਾ ਝੁਕਾਅ ਹੈਗਾ ਜੀ ਮਸ਼ੀਨਰੀ ਵੱਲ, ਉਹ ਆਪਣੇ ਆਪ ਨੂੰ ਅਪਗ੍ਰੇਡ ਕਰਨਾ ਚਾਹੁੰਦੇ ਆ ਜੀ। ਅਪਗ੍ਰੇਡ ਕਰਕੇ ਉਹ ਆਪਣੀ ਨਵੀਂ ਟੈਕਨੋਲੋਜੀ ਦੀ ਮਸ਼ੀਨਾਂ ਲਾ ਕੇ ਆਪਣੇ ਵੂਲਨ ਦੀ ਇੰਡਸਟਰੀ ਨੂੰ, ਆਪਣੇ ਕਸਟਮਰਸ ਨੂੰ ਉਹ ਨਵੀਂ ਤੋਂ ਨਵੀਂ ਆਪਣਾ ਡਿਜ਼ਾਈਨਸ ਵਗੈਰਾ ਤੇ ਨਵੇਂ ਤੋਂ ਨਵੇਂ ਡ- ਅ, ਆਪਣਾ ਫੈਬਰਿਕ ਸਭ ਕੁਝ ਦੇਣਾ ਚਾਹੁੰਦੇ ਹੋ।
ਸੋ ਟ੍ਰੈਂਡ ਕਿੱਧਰਲੇ ਪਾਸੇ ਹੈ ਇਸ ਟਾਈਮ?
ਟ੍ਰੈਂਡ ਤਾਂ ਸਰ ਕਸਟਮਰ ਖੁਦ ਬਣਾ ਕੇ ਖੁਦ ਵੇਚਣਾ ਚਾਹੁੰਦਾ। ਉਹਨੂੰ ਇਹ ਨਹੀਂ ਹੈਗਾ ਕਿ ਅੱਜ ਦੀ ਡੇਟ 'ਚ ਮੈਂ ਸਿਰਫ ਚਾਈਨਾ ਦਾ ਕੱਪੜਾ ਹੀ ਲੈ ਕੇ ਜਾਂ ਫੈਬਰਿਕ ਲੈ ਕੇ ਉਹਨੂੰ ਕੁਝ ਕਰਾਂ। ਹੁਣ ਇਸ ਟਾਈਮ ਨਿਟਡ ਟੀ-ਸ਼ਰਟ ਦਾ ਬਹੁਤ ਟ੍ਰੈਂਡ ਚੱਲ ਰਿਹਾ। ਹਰ ਕਸਟਮਰ ਦਾ ਚੌਦਾਂ ਗੇਜ, ਸੋਲਾਂ ਗੇਜ ਦੀ ਮਸ਼ੀਨਰੀ ਵੱਲ ਬਹੁਤ, ਚੌਦਾਂ ਗੇਜ, ਸੋਲਾਂ ਗੇਜ ਦੀ ਮਸ਼ੀਨਰੀ ਵੱਲ ਬਹੁਤ ਟ੍ਰੈਂਡ ਹੈ। ਉਹ ਹਰੇਕ ਜਾਣਾ ਨਿਟਡ ਟੀ-ਸ਼ਰਟ ਵੱਲ ਬਹੁਤ ਮੂਵ ਕਰ ਰਿਹਾ ਹੈ।
ਓਕੇ, ਤੇ ਨਹੀਂ, ਇੰਡਸਟਰੀ ਮਾਸ ਪ੍ਰੋਡਕਸ਼ਨ ਤੇ ਜਾ ਰਹੀ ਹੈ ਜਾਂ ਫੈਸ਼ਨ ਤੇ ਜਾ ਰਹੀ ਹੈ?
ਇੰਡਸਟਰੀ ਚੇਂਜ ਕਰ ਰਹੀ ਹੈ ਜੀ ਆਪਣੇ ਆਪ ਨੂੰ, ਫੈਸ਼ਨ ਤੇ ਜਾ ਰਹੀ ਹੈ ਜੀ। ਮਾਸ ਪ੍ਰੋਡਕਸ਼ਨ ਤੋਂ ਵੀ ਅੱਜ ਕੱਲ੍ਹ ਨਾ ਹੁਣ ਕੀ ਹੋ ਗਿਆ ਜੀ, ਹਰੇਕ ਕੋਲ ਆਪਣੀ ਆਪਣੀ ਰੇਂਜ ਹੈ। ਮਾਸ ਪ੍ਰੋਡਕਸ਼ਨ ਤੋਂ ਇਲਾਵਾ ਉਹ ਆਪਣੇ ਆਪ ਨੂੰ ਨਾ ਇੱਕ ਪ੍ਰੈਫਰਾਈਜ਼ ਕਰਨਾ ਚਾਹੁੰਦਾ ਕਿ ਮੇਰੇ ਕੋਲ ਆਹ ਰੇਂਜ, ਇਸ ਚੀਜ਼ ਅਵੇਲੇਬਲ ਹੈ।
ਸੋ ਕਸਟਮਾਈਜ਼ਡ ਬੁਟੀਕ ਸਟੂਡੀਓ ਟਾਈਪ ਚ ਆ ਗਿਆ, ਤਾਂ ਕਿ ਉਹਨੂੰ ਆਰ ਓ ਆਈ ਨਿਕਲੇ ਉਸ।
ਹਾਂਜੀ ਹਾਂ ਹਾਂਜੀ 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 ਹਾਂਜੀ।
ਠੀਕ ਹੈ sir, thank you sir. So live ਤਸਵੀਰਾਂ ਦੇ ਵਿੱਚ ਇਸ ਟਾਈਮ ਦੇਖ ਰਹੇ ਹਾਂ ਸੀ ਕਿ ਕਸਟਮਰ ਦੇ ਨਾਲ ਗੱਲਬਾਤ ਵੀ ਕੀਤੀ ਜਾ ਰਹੀ ਹੈ, ਮੰਥਨ ਵੀ ਕੀਤੇ ਜਾ ਰਹੇ ਹੈ। ਸਰ ਨਮਸਕਾਰ।
ਨਮਸਕਾਰ ਜੀ।
ਸਰ, ਤੁਹਾਡਾ ਸ਼ੁਭ ਨਾਮ?
ਮੇਰਾ ਨਾਮ ਅਤੁਲ ਸ਼ਰਮਾ ਹੈ ਜੀ।
ਅਤੁਲ ਜੀ, ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਮਾਹੌਲ ਹੈ?
ਬਹੁਤ ਵਧੀਆ ਰਿਸਪੌਂਸ ਹੈ ਜੀ।
ਜੀ।
ਅਸੀਂ ਗਮਸਾ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹਾਂ ਕਿ ਐਸੋਸੀਏਸ਼ਨ ਹਰ ਸਾਲ ਬਹੁਤ ਹੀ ਮਿਹਨਤ ਦੇ ਨਾਲ ਇੰਨਾ ਅੱਛਾ ਐਗਜ਼ੀਬਿਸ਼ਨ ਨੂੰ ਕਰਦੇ ਨੇ ਕ੍ਰੀਏਟ, ਤੇ ਬਹੁਤ ਹੀ ਅੱਛਾ ਰਿਸਪੌਂਸ ਹੈ ਜੀ, ਬਹੁਤ ਹੀ ਅੱਛੀ ਫੁੱਟਫਾਲ ਹੈ ਜੀ।
ਹੂੰ ਹੂੰ ਜੀ ਜੀ। ਅ, ਤੀਸਰੇ ਦਿਨ ਚ ਐਗਜ਼ੀਬਿਸ਼ਨ ਪਹੁੰਚੀ, ਸੋ ਕਸਟਮਰ ਜਿਹੜਾ ਹੈ ਉਹ ਕਿੱਦਾਂ ਦੀਆਂ ਚੀਜ਼ਾਂ ਮੰਗ ਰਿਹਾ?
ਸਰ, ਕਸਟਮਰ ਸਭ ਨਾਲੋਂ ਪਹਿਲਾਂ ਤਾਂ ਜੀ ਆ ਕੇ ਹਰ ਸਾਲ ਦਾ ਉਹਨਾਂ ਦਾ ਇੱਕ ਬਹੁਤ ਹੀ ਅ, ਜੋ ਕੁਐਸਚਨ ਜੈਨੂਅਨ ਹੁੰਦਾ ਕਿ ਜੀ ਤੁਸੀਂ ਨਵਾਂ ਕੀ ਲੈ ਕੇ ਆਏ ਹੋ। ਜਿਵੇਂ ਅਸੀਂ ਇਸ ਸਾਲ ਨਵੀਂ ਮਸ਼ੀਨਰੀ ਲੈ ਕੇ ਆਏ ਹਾਂ ਜੀ, ਫੈਬਰਿਕ ਹੁੰਦੇ ਸਾਡੇ ਕੋਲ, ਯਾਨ ਹੁੰਦੇ ਨੇ, ਤੇ ਉਹੀ ਆ ਕੇ ਪੁੱਛਦੇ ਨੇ ਜੀ ਕੀ ਤੁਹਾਡੇ ਕੋਲ ਨਵਾਂ ਆਇਆ ਵਾ, ਕਿ ਕਿਉਂਕਿ ਨਵਾਂ ਡਿਜ਼ਾਈਨ ਦੇਣਾ ਕਸਟਮਰ ਨੂੰ ਉਹ ਬਹੁਤ ਜ਼ਰੂਰੀ ਹੈ ਜੀ। ਤੇ ਉਹੀ ਆ ਕੇ ਉਹ ਪੁੱਛਦੇ ਨੇ, ਅਸੀਂ ਉਹਨਾਂ ਨੂੰ ਦਿਖਾ ਰਹੇ ਹਾਂ ਜੀ, ਆਪਣੀ ਨਵੀਂ ਮਸ਼ੀਨਰੀ ਦਿਖਾ ਰਹੇ ਹਾਂ, ਨਵੇਂ ਫੈਬਰਿਕ ਦਿਖਾ ਰਹੇ ਹਾਂ ਜੀ, ਜੋ ਵੀ ਡਿਜ਼ਾਈਨ ਵਗੈਰਾ ਸਾਡੇ ਕੋਲ ਨਵੇਂ ਆਏ ਨੇ ਜੀ।
ਸੋ ਕੁੱਲ ਮਿਲਾ ਕੇ ਜਿਹੜਾ ਪੋਜ਼ਿਟਿਵ ਮਾਹੌਲ ਹੈ ਮਸ਼ੀਨਰੀ ਨੂੰ ਲੈ ਕੇ?
ਬਹੁਤ ਹੀ ਪੋਜ਼ਿਟਿਵ ਮਾਹੌਲ ਹੈ ਜੀ, ਮਸ਼ੀਨਰੀ ਨੂੰ ਲੈ ਕੇ ਸਪੈਸ਼ਲੀ ਪੋਜ਼ਿਟਿਵ ਮਾਹੌਲ ਹੈ, ਕਿਉਂਕਿ ਪਹਿਲਾਂ ਵੀ ਸਾਰੇ ਜਣੇ ਗੱਲ ਕਰ ਹੀ ਰਹੇ ਨੇ ਕਿ ਇੱਕ ਸਾਲ ਡੇਢ ਸਾਲ ਤੋਂ ਮਸ਼ੀਨਰੀ ਦਾ ਥੋੜਾ ਜਿਹਾ ਸਲੰਪ ਚੱਲ ਰਿਹਾ ਸੀਗਾ, ਸਲੋ ਡਾਊਨ ਸੀਗੀ ਮਸ਼ੀਨਰੀ, ਬਟ ਉਹ ਅੱਜ ਦੇ ਟਾਈਮ ਦੇ ਵਿੱਚ ਨਹੀਂ ਹੈ।
ਸਲੋ ਡਾਊਨ ਰਿਹਾ।
ਇਹਦਾ ਇੱਕ ਇਹ ਵੀ ਕਾਰਨ ਹੈ ਜੀ, ਕਿਉਂਕਿ ਜਿਹੜੀ ਪੰਦਰਾਂ ਸੋਲਾਂ ਦੇ ਵਿੱਚ ਮਸ਼ੀਨਰੀ ਦਾ ਬੂਮ ਸੀਗਾ ਜੀ, ਮਸ਼ੀਨਰੀ ਥੋੜੀ ਪੁਰਾਣੀ ਹੋ ਰਹੀ ਹੈ। ਹਰੇਕ ਬੰਦਾ ਸਮਝਦਾ ਜੀ ਪ੍ਰੋਡਕਟਿਵਿਟੀ ਦੀ ਗੇਮ ਹੈ, ਪ੍ਰੋਡਕਸ਼ਨ ਦੀ ਗੇਮ ਹੈ ਜੀ, ਤੇ ਇਸ ਸਾਲ ਹਰੇਕ ਬੰਦਾ ਹੀ ਪ੍ਰੋਡਕਸ਼ਨ ਪ੍ਰੋਡਕਸ਼ਨ ਨੂੰ ਵਧਾਉਣ ਲਈ ਹੈ ਜੀ ਆਪਣੀ ਮਸ਼ੀਨਸ ਐਡ ਕਰਨਾ ਚਾਹੁੰਦਾ ਵਾ।
ਠੀਕ ਹੈ sir, thank you sir. So live ਤਸਵੀਰਾਂ ਇਸ ਵੇਲੇ ਦੀਆਂ Arora International ਦੇ ਸਟਾਲ ਤੋਂ, ਕੀ ਕਿੱਦਾਂ ਦੀਆਂ ਚੀਜ਼ਾਂ ਹੈਗੀਆਂ, ਅ, ਕਿੱਦਾਂ ਅ, ਕੀ ਕੀ ਨਵੀਂ ਅਪਗ੍ਰੇਡੇਸ਼ਨ ਹੋ ਰਹੀ ਹੈ ਇੰਡਸਟਰੀ ਨੂੰ।
Thank you.
ਸੋ ਲੋਕ ਆਪਣੀ ਮਸ਼ੀਨਰੀ ਨੂੰ ਬਦਲਣ ਨੂੰ ਲੈ ਕੇ, ਅਪਗ੍ਰੇਡ ਕਰਨ ਨੂੰ ਲੈ ਕੇ ਵੀ ਜਿਹੜੇ ਸੰਜੀਦਾ ਹੈ ਔਰ ਇਦਾਂ ਹੀ ਬਹੁਤ ਸਾਰੀਆਂ ਗੱਲਾਂ ਹੋ ਰਹੀਆਂ ਨੇ। ਸੋ ਇਹ ਸੀ ਫਿਲਹਾਲ Arora International ਦੇ ਸਟਾਲ ਤੋਂ ਇਸ ਵੇਲੇ ਦਾ ਅਪਡੇਟ। ਫਿਰ ਤੁਹਾਡੇ ਨਾਲ ਜ਼ਰੂਰ ਜੁੜਾਂਗੇ, ਦੇਖਦੇ ਰਹੋ, ਬਨੇ ਰਹੋ Jan Hetaishi। ਧੰਨਵਾਦ।